ਮਹੱਲਾ ਪੰਜਵਾਂ, ਘਰ ਪਹਿਲਾ, ਤੇ ਤੁਕੇ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਕਿਸ ਹਉ ਜਾਚੀ ਕਿਸ ਆਰਾਧੀ, ਜਾ ਸਭ ਕੋ ਕੀਤਾ ਹੋਸੀ। ਜੋ ਜੋ ਦੀਸੈ ਵੱਡਾ ਵਡੇਰਾ, ਸੋ ਸੋ ਖਾਕੂ ਰਲਸੀ। ਨਿਰਭਉ ਨਿਰੰਕਾਰ ਭਵ ਖੰਡਨ, ਸਭ ਸੁਖ ਨਵ ਨਿਧ ਦੇਸੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 608 ਤੇ ਸ਼ੋਭਨੀਕ ਸੋਰਠ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਜੋ ਪਹਿਲੇ ਘਰ ਵਿੱਚ ਹੈ, ਇੱਕ ਪਦਾ ਤਿੰਨ ਤਿੰਨ ਤੁਕਾਂ ਵਾਲਾ ਹੈ। ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮੰਗਲ ਗਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਮਹਾਰਾਜ ਆਪਾਂ ਨੂੰ ਹੁਕਮ ਬਖਸ਼ਿਸ਼ ਕਰ ਰਹੇ ਹਨ ਕਿ ਜਦੋਂ ਸਾਰਿਆਂ ਹੀ ਕੰਮਾਂ ਦਾ ਕਰਨ ਕਾਰਨ ਆਪ ਪਰਮੇਸ਼ਰ ਹੈ, ਸਭ ਕੁਝ ਉਸ ਦਾ ਹੀ ਕੀਤਾ ਹੁੰਦਾ ਹੈ, ਫਿਰ ਕਿਉਂ ਕਿਸੇ ਕੋਲੋਂ ਮੰਗਾਂ ਮੰਗਦੇ ਹੋ? ਕਿਉਂ ਕਿਸੇ ਦੀ ਆਸਾਂ ਰੱਖੀ ਫਿਰਦੇ ਹੋ? ਜੋ ਵੀ ਤੁਹਾਨੂੰ ਵੱਡਾ ਦਿਸਦਾ ਹੈ, ਬੜਾ ਮਾਨ ਪ੍ਰਤਿਸ਼ਠਾ ਵਾਲਾ ਜਾਂ ਵੱਡਾ ਧਨਾਢ ਹੈ, ਇਹ ਜਿਨ੍ਹਾਂ ਦੇ ਉੱਤੇ ਤੁਸੀਂ ਆਸਾਂ ਰੱਖੀਆਂ, ਇਹਨਾਂ ਸਾਰਿਆਂ ਮਰ ਕੇ ਮਿੱਟੀ ਵਿੱਚ ਰਲ ਜਾਣਾ। ਉਹ ਪਰਮੇਸ਼ਰ ਨੌ ਨਿਧੀਆਂ, 18 ਸਿੱਧੀਆਂ ਬਖਸ਼ਣ ਵਾਲਾ, ਸਾਰੇ ਹੀ ਖਜ਼ਾਨਿਆਂ ਦਾ ਮਾਲਕ ਹੈ, ਸਾਰੇ ਦੁੱਖ ਦਰਦ ਦੂਰ ਕਰਨ ਵਾਲਾ ਹੈ। ਉਹ ਨਿਰਭਉ ਹੈ, ਉਹਨੂੰ ਕਿਸੇ ਦਾ ਡਰ ਨਹੀਂ ਹੈ, ਉਸ ਦਾ ਕੋਈ ਖਾਸ ਆਕਾਰ ਨਹੀਂ ਹੈ। ਉਸ ਨਾਲ ਹੀ ਸੰਬੰਧ ਬਣਾ ਕੇ ਰੱਖੋ, ਉਸ ਤੋਂ ਹੀ ਸਭ ਕੁਝ ਮੰਗੋ ਤੇ ਉਸ ਦਾ ਸਿਮਰਨ ਕਰੋ, ਉਸ ਦਾ ਹੁਕਮ ਮੰਨੋ। ਹਰਿ ਜੀਉ ਤੇਰੀ ਦਾਤੀ ਰਾਜਾ, ਮਾਣਸ ਬਪੁੜਾ ਕਿਆ ਸਾਲਾਹੀ, ਕਿਆ ਤਿਸ ਕਾ ਮੋਹਤਾਜਾ। ਰਹਾਉ। ਕਿਸੇ ਵਿਚਾਰੇ ਮਨੁੱਖ ਦੇ ਪਿੱਛੇ ਨਾ ਤੁਰੇ ਫਿਰੋ, ਉਸ ਦੀਆਂ ਖੁਸ਼ਾਮਦਾਂ ਨਾ ਕਰਦੇ ਫਿਰੋ, ਉਸ ਦੀ ਸਿਫਤ ਸਲਾਹ ਨਾ ਕਰਦੇ ਰਹੋ, ਉਹਦੇ ਮੁਥਾਜ ਨਾ ਹੋਵੋ, ਤੁਹਾਨੂੰ ਕੁਝ ਵੀ ਨਹੀਂ ਦੇ ਸਕਦਾ। ਉਹ ਇੱਕ ਇਕੱਲਾ ਪਰਮੇਸ਼ਰ ਹੀ ਹੈ ਜੋ ਸਾਰੀਆਂ ਦਾਤਾਂ ਦਾ ਮਾਲਕ ਹੈ, ਉਹ ਸਾਰੀ ਸ੍ਰਿਸ਼ਟੀ ਦੇ ਰਾਜਿਆਂ ਦਾ ਰਾਜਾ ਹੈ, ਉਸ ਦਾ ਸਿਮਰਨ ਕਰੋ। ਜਿਨ ਹਰਿ ਧਿਆਇਆ ਸਭ ਕਿਛ ਤਿਸ ਕਾ, ਤਿਸ ਕੀ ਭੂਖ ਗਵਾਈ। ਐਸਾ ਧਨ ਦੀਆ ਸੁਖ ਦਾਤੈ, ਨਿਖੁੱਟ ਨ ਕਬਹੀ ਜਾਈ। ਅਨੰਦ ਭਇਆ ਸੁਖ ਸਹਿਜ ਸਮਾਣੇ, ਸਤਿਗੁਰ ਮੇਲ ਮਿਲਾਈ। ਜਿਨ੍ਹਾਂ ਜਿਨ੍ਹਾਂ ਵੀ ਪਰਮੇਸ਼ਰ ਦਾ ਸਿਮਰਨ ਕੀਤਾ, ਪਰਮੇਸ਼ਰ ਨੂੰ ਧਿਆਇਆ, ਹੁਕਮ ਮੰਨਿਆ ਗੁਰੂ ਦਾ, ਉਹਨਾਂ ਦੀਆਂ ਸਾਰੀਆਂ ਹੀ ਆਸਾਂ ਪੂਰੀਆਂ ਹੋ ਗਈਆਂ, ਉਹਨਾਂ ਨੂੰ ਸੁੱਖ ਹੀ ਸੁੱਖ ਵਰਤ ਗਏ। ਮਾਇਆ ਪਿੱਛੇ ਜੋ ਉਹਨਾਂ ਦੀ ਭੁੱਖ ਸੀ, ਉਹ ਖਤਮ ਹੋ ਗਈ। ਇਹੋ ਜਿਹਾ ਪਰਮੇਸ਼ਰ ਨੇ ਨਾਮ ਧਨ ਬਖਸ਼ ਦਿੱਤਾ ਜੋ ਸਾਰਿਆਂ ਹੀ ਸੁੱਖਾਂ ਦਾ ਖਜ਼ਾਨਾ ਹੈ ਤੇ ਫਿਰ ਕਦੇ ਮੁੱਕਦਾ ਵੀ ਨਹੀਂ ਹੈ। ਉਸ ਦੇ ਸਿਮਰਨ ਦੇ ਨਾਲ ਆਨੰਦ ਦੇ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ, ਆਤਮਿਕ ਅਡੋਲਤਾ ਦੀ ਅਵਸਥਾ ਪ੍ਰਾਪਤ ਹੋ ਜਾਂਦੀ ਹੈ, ਫਿਰ ਸੱਚੇ ਗੁਰੂ ਨਾਲ ਮਿਲਾਪ ਬਣ ਜਾਂਦਾ ਹੈ। ਮਨ ਨਾਮ ਜਪ, ਨਾਮ ਆਰਾਧ, ਅਨਦਿਨ ਨਾਮ ਵਖਾਣੀ। ਉਪਦੇਸ਼ ਸੁਣ ਸਾਧ ਸੰਤਨ ਕਾ, ਸਭ ਚੂਕੀ ਘਾਣ ਜਮਾਣੀ। ਜਿਨ ਕੋ ਕਿਰਪਾਲ ਹੋਆ ਪ੍ਰਭ ਮੇਰਾ, ਸੇ ਲਾਗੇ ਗੁਰ ਕੀ ਬਾਣੀ। ਆਪਣੇ ਮਨ ਨੂੰ ਮੋੜੋ ਤੇ ਪਰਮੇਸ਼ਰ ਦਾ ਨਾਮ ਜਪੋ, ਪਰਮੇਸ਼ਰ ਦੇ ਨਾਮ ਦਾ ਆਰਾਧਨ ਕਰੋ ਤੇ ਪਰਮੇਸ਼ਰ ਦੇ ਨਾਮ ਦੀ ਵਿਆਖਿਆ ਕਰ ਕਰਕੇ ਸੁਣਾਓ ਆਪਣੇ ਆਪ ਨੂੰ। ਗੁਰੂ ਦਾ, ਸਾਧ ਸੰਤਾਂ ਦਾ ਉਪਦੇਸ਼ ਸੁਣੋ ਤੇ ਉਸ ਨੂੰ ਮੰਨੋ, ਫਿਰ ਜਮਾਂ ਦੀ ਮੁਥਾਜੀ ਹੀ ਮੁੱਕ ਜਾਵੇਗੀ। ਜਿਨ੍ਹਾਂ ਦੇ ਉੱਤੇ ਪਰਮੇਸ਼ਰ ਦਇਆਵਾਨ ਹੋ ਗਿਆ, ਉਹ ਗੁਰੂ ਦੀ ਬਾਣੀ ਦੇ ਨਾਲ ਸੰਬੰਧ ਜੋੜ ਲਿਆ, ਉਹਨਾਂ ਨੇ ਗੁਰੂ ਦੀ ਬਾਣੀ ਦੇ ਉੱਤੇ ਚੱਲਣਾ ਸ਼ੁਰੂ ਕਰ ਦਿੱਤਾ, ਹੁਕਮ ਮੰਨਣਾ ਸ਼ੁਰੂ ਕਰ ਦਿੱਤਾ। ਕੀਮਤ ਕੌਣ ਕਰੈ ਪ੍ਰਭ ਤੇਰੀ, ਤੂੰ ਸਰਬ ਜੀਆ ਦਇਆਲਾ। ਸਭ ਕਿਛ ਕੀਤਾ ਤੇਰਾ ਵਰਤੈ, ਕਿਆ ਹਮ ਬਾਲ ਗੋਪਾਲਾ। ਰਾਖ ਲੇਹੁ ਨਾਨਕ ਜਨ ਤੁਮਰਾ, ਜਿਉ ਪਿਤਾ ਪੂਤ ਕਿਰਪਾਲਾ। ਪਰਮੇਸ਼ਰ ਦੀ ਵਡਿਆਈ ਦੀ, ਉਸ ਦੀ ਸ਼ਕਤੀ ਦੀ, ਕੋਈ ਨਾਮ ਦੀ ਪ੍ਰਾਪਤੀ ਦੀ ਕੀਮਤ ਨਹੀਂ ਪਾ ਸਕਦਾ ਕਿ ਕਿੰਨਿਆਂ ਚੀਜ਼ਾਂ ਵੇਚ ਕੇ ਅਸੀਂ ਉਹਨੂੰ ਖਰੀਦ ਸਕਦੇ ਹਾਂ। ਬਸ ਇੰਨਾ ਹੀ ਕਹਿ ਸਕਦੇ ਹਾਂ ਕਿ ਉਹ ਸਾਰੇ ਜੀਆਂ ਦੇ ਉੱਤੇ ਦਇਆ ਕਰਨ ਵਾਲਾ ਹੈ, ਸਭ ਕੁਝ ਉਸ ਦਾ ਹੀ ਕੀਤਾ ਹੁੰਦਾ ਹੈ, ਸਾਰਾ ਹੀ ਵਿਧੀ ਵਿਧਾਨ ਉਸ ਦੇ ਹੁਕਮ ਅਨੁਸਾਰ ਹੀ ਚੱਲਦਾ, ਉਸ ਦਾ ਨਿਹਚਲ ਰਾਜ ਹੈ। ਆਪਾਂ ਉਸ ਦੇ ਬਲ ਬਣ ਜਾਈਏ, ਉਹ ਆਪਣਾ ਪ੍ਰਤਿਪਾਲਕ ਹੈ। ਅਰਦਾਸ ਕਰੀਏ, ਧੰਨ ਗੁਰੂ ਨਾਨਕ ਦੇਵ ਜੀ, ਸਾਡੀ ਰੱਖਿਆ ਕਰੋ, ਸਾਡੇ ਉੱਤੇ ਦਇਆਵਾਨ ਹੋ ਜਾਓ। ਕਿਸ ਤਰ੍ਹਾਂ? ਜਿਸ ਤਰ੍ਹਾਂ ਇੱਕ ਪਿਤਾ ਆਪਣੇ ਸੁਪੁੱਤਰਾਂ ਦੇ ਉੱਤੇ ਕਿਰਪਾ ਕਰਦਾ ਹੈ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ ਉਸ ਦੇ ਸਪੁੱਤ ਬਣ ਜਾਈਏ, ਉਹ ਤੇ ਪਿਤਾ ਹੈ ਹੀ ਹੈ। ਫਿਰ ਤੋੜ ਹੀ ਕੀ ਰਹਿ ਜਾਊਗੀ, ਉਜੜੀ ਖੇਤੀ ਹਰੀ ਭਰੀ ਹੋ ਜਾਊਗੀ। ਆਓ ਗੁਰਮੰਤਰ ਦਾ ਜਾਪ ਕਰੀਏ। ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।